ਤਸਵੀਰਾਂ ਪਿੰਡ ਜੱਲੋਕੇ ਤੋਂ ਸਾਹਮਣੇ ਆਈਆਂ ਜਿੱਥੇ ਇੱਕ 8ਵੀਂ ਜਮਾਤ ਚ ਪੜਦੀ 14 ਸਾਲਾਂ ਲੜਕੀ ਬੜੇ ਹੀ ਰਹੱਸਮਈ ਢੰਗ ਦੇ ਨਾਲ ਗਾਇਬ ਹੋ ਜਾਂਦੀ ਹੈ ਜਾਣਕਾਰੀ ਮੁਤਾਬਕ ਪਿੰਡ ਜੱਲੋਕੇ ਦੀ ਰਹਿਣ ਵਾਲੀ ਇਹ ਲੜਕੀ ਪਰਿਵਾਰ ਦੇ ਦੱਸੇ ਮੁਤਾਬਕ ਪਬਜੀ ਗੇਮ ਖੇਡਣ ਦੀ ਆਦੀ ਸੀ ਅਤੇ ਬੀਤੇ ਦਿਨੀ ਤੜਕਸਾਰ 4 ਵਜੇ ਨੀਂਦ ਦੇ ਵਿੱਚ ਹੀ ਘਰ ਤੋਂ ਬਾਹਰ ਨਿਕਲ ਜਾਂਦੀ ਹੈ ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਇਸ ਲੜਕੀ ਦੀ ਭਾਲ ਕੀਤੀ ਜਾਂਦੀ ਹੈ ਅਤੇ ਸੀਸੀਟੀਵੀ ਤਸਵੀਰਾਂ ਵੀ ਇਕੱਠੀਆਂ ਕੀਤੀਆਂ ਜਾਂਦੀਆਂ ਦੱਸ ਦਈਏ ਕਿ ਪਰਿਵਾਰ ਨੇ ਇਸ ਸਬੰਧ ਦੇ ਵਿੱਚ ਪੁਲਿਸ ਕੋਲੇ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਡਿਪਰੈਸ਼ਨ ਦਾ ਸ਼ਿਕਾਰ ਹੋਈ ਜਾਪਦੀ ਹੈ ਫਿਲਹਾਲ ਪਰਿਵਾਰ ਦੇ ਵੱਲੋਂ ਪੁਲਿਸ ਕੋਲੇ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੀ ਲੜਕੀ ਦੀ ਭਾਲ ਕਰਕੇ ਦਿੱਤੀ ਜਾਵੇ ਬਸ ਮਾਮਦੂਰ ਠਾੜ ਹਾਂਜੀ ਕੀ ਨਾਮ ਰਿੰਦ ਜੱਲੂ ਕੋ ਬਲਵਿੰਦਰ ਸਨਾਂ ਕਿ ਕੀ ਲੱਗਦੀ ਸੀ ਇਹ ਮੇਰਾ ਮਾਮਾ ਦਾ ਲੜਕਾ ਹੁੰਦੀ ਦਾ ਲੜਕੀ ਸੀ ਤੇ ਕੀ ਕਰਦੀ ਸੀ ਕਿਹੜੀ ਕਲਾਸ ਇਹ 8ਵੀਂ ਚ ਪੜ੍ਹਦੀ ਸੀ ਤੇ ਘਰੇ ਕੀ ਘਰੇ ਤਾਂ ਕੋਈ ਸਕੂਲ ਆ ਕੇ ਤੇ ਗੇਮ ਗੁੰ ਖੇਡਦੀ ਸੀ ਨਾਲ ਪੜ੍ਹਾਈ ਕਰਦੀ ਸੀ ਹਾਂਜੀ ਗੇਮ ਖੇਡਦੀ ਗੇਮ ਆ ਜਿਹੜੀ ਪਬਜੀ ਕਹਿੰਦੇ ਨੇ ਬੋਲਦੇ ਇਹ ਖੇਡਦੀ ਸੀ ਹਾਂਜੀ ਮੋਬਾਈਲ ਤੇ ਹਾਂਜੀ ਮੋਬਾਈਲ ਤੇ ਤੇ ਕਿਸ ਤਰ੍ਹਾਂ ਉਹ ਪ੍ਰੈਨਟ ਚਾਲ ਪਤਾ ਨਹੀਂ ਉਹਨੂੰ ਦੇ ਚੱਕਰ ਬਣਿਆ ਸੁੱਤੀ ਉੱਠ ਕੇ 4 ਵਜੇ ਕਰੋ ਇਦਾਂ ਹੀ ਚੱਲੀ ਗਿਆ ਪਤਾ ਹੀ ਨਹੀਂ ਲੱਗਿਆ ਫੇਰ ਅਸੀਂ ਤਾਂ ਕੈਮਰੇ ਚੈੱਕ ਕੀਤੇ ਜਾ ਕੇ ਕੈਮਰੇ ਵਿੱਚ ਚੱਲੀ ਆ ਪਾਗਲ ਪਾਣ ਜਾਂ ਬਾਨ ਕੇ ਕਹਦਾ ਗਲੀਆਂ ਚ ਕਮਜੀ ਕਰਿਆ ਪਬਜੀ ਨੇ ਤੇ ਨਹੀਂ ਲੱਗਦਾ ਤੇ ਇਦਾਂ ਹੀ ਹਾਂ ਹਾਂ ਤੇ ਉਦੋਂ ਬਾਅਦ ਕੈਮਰੇ ਚੈੱਕ ਕਰਾਇਆ ਹੁੰਦੇ ਤੇ ਕੁੱਤੇ ਮਗਰ ਲੱਗਿਆ 4-5 ਹਾਂ ਹਾਂ ਤੇ ਤੁਰ ਹੀ ਜਾਂਦੀ ਪਿੱਛੇ ਪਹੋਂ ਕੇ ਨਹੀਂ ਵੇਖੀ ਡਰਦੀ ਨਹੀਂ ਪਈ ਕੁੱਤੇ ਤੋਂ ਬਿਲਕੁਲ ਨਹੀਂ ਡਰ ਰਹੀ ਨਾ ਮੋਬਾਈਲ ਅੱਤੇ ਜਪੜਿਆ ਮੋਬਾਈਲ ਅੱਤੇ ਟਰਚ ਜਗਦੀ ਜਾਂਦੀ ਮੋਬਾਈਲ ਦੀ ਪੁਲਿਸ ਕੋਈ ਪੜਤਾਲ ਨਹੀਂ ਕਰ ਰਹੀ ਗਿਆ ਸੀ ਥਾਣੇ ਬੜੀ ਵਾਰੀ ਕਹਿੰਦੇ ਕਰਦੇ ਉੱਤੋਂ ਆਵੇ ਕਿ ਕੋਈ ਸਾਡੀ ਰਿਪੋਰਟ ਫੇਰ ਕਰਾ ਦੇ ਇਹ ਹੀ ਹੈ ਜਲ ਮੋਬਾਈਲ ਦੀ ਕੋਈ ਪੜਤਾਲ ਨਹੀਂ ਕਿੰਨੇ ਦਿਨ ਹੋ ਗਏ ਨਾਲ ਇਸ ਗੱਲ ਨੂੰ 22 ਤਰੀਕ ਦੀ ਗਈ ਆ ਹਾਂ ਹਾਂ ਅਜੇ ਨਹੀਂ ਮਿਲੀ ਨਹੀਂ ਮਿਲੀ ਬੜੀ ਪੜਤਾਲ ਕੀਤੀ ਸਾਰੇ ਬੱਸ ਸਟੈਂਡ ਸ਼ਹਿਰ ਫਰੋਈਪੁਰ ਗਿਆ ਛਮੜੀ ਵੀ ਗਿਆ ਮੌਂਦੋੜ ਤੇ ਨਹੀਂ ਮਿਲੀ ਸਾਨੂੰ ਹੁਣ ਪੁਲਿਸ ਕੋਈ ਮਦਦ ਨਹੀਂ ਕਰਦੀ ਨਹੀਂ ਅਜੇ ਤੱਕ ਨਹੀਂ ਨਹੀਂ ਕਰ ਰਹੀ ਹੋਣੀ ਚਾਹੀਦੀ ਏ ਕੁੜੀ ਲੱਭਣੀ ਚਾਹੀਦੀ ਹਾਂ ਲੱਭਣੀ ਚਾਹੀਦੀ ਜੀ ਕੀ ਨਾਮ ਦੋ ਲਾ ਅੰਜੂ ਅੰਜੂ ਕਿੱਥੋਂ ਦਾ ਰਹਿਣ ਮੜੇ ਅਸੀਂ ਜਲੋਕ ਜਲੋਕ ਬਾਰਾ ਪਾਣੀ ਹੈ ਬਾਰਾ ਜਰਟਾ ਨਹੀਂ ਹਾਂ ਕੀ ਹੋਇਆ ਕੀ ਬਸ ਸਵੇਰੇ ਤੜਕੇ 4 ਵਜੇ ਤੁਰ ਗਈ ਕਰੋ ਡਿਪਰੈਸ਼ਨ ਹੈਗਾ ਸੀ ਉਹਨੂੰ ਲੜਕੀ ਨਵਾਲ ਕੇ ਹਾਂਜੀ ਕਿੰਨੀ ਹੋ ਗਈ 8 14 ਸਾਲਾਂ ਦੀ ਸੀ ਜਿਹੜੀ ਕਲਾਸ ਪੜਦੀ ਸੀ 8ਵੀਂ ਕਲਾਸ ਚ ਪੜਦੀ ਸੀ ਕੀ ਗੱਲ ਬਾਤ ਕੋਈ ਕੁਝ ਵੀ ਨਹੀਂ ਬੜੇ ਐਵੇਂ ਹੀ ਬਸ ਨੀਂਦ ਵਿੱਚ ਹੀ ਉੱਠ ਗਈ ਨੀਂਦ ਵਿੱਚ ਉੱਠ ਗਈ ਹਾਂਜੀ ਚਲੀ ਗਈ ਹਾਂਜੀ ਅੱਛਾ ਕਿਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ ਹਾਂ ਜਿਵੇਂ ਕਰਾ ਕੈਮਰੇਆਂ ਦੇ ਵਿੱਚ ਆਇਆ ਵੀ ਬਸ ਟਾਰਚ ਜਗਾ ਕੇ ਕਦੇ ਆ ਗਲੀਆਂ ਚ ਪਟਕਦੀ ਫਿਰਦੀ ਕਦੇ ਆ ਪਟਕਦੀ ਫਿਰਦੀ ਮਗਰ ਹਾਂਜੀ ਟਾਰਚ ਲਈ ਮੋਬਾਈਲ ਦੀ ਟਾਰਚ ਜਗਦੀ ਫਿਰਦੀ ਹੈ ਹਾਂਜੀ ਛੋੜੀ ਕੋਈ ਕੁਛ ਵੀ ਨਹੀਂ ਕਰਦੀ ਸੀ ਬਸ ਉਹ ਉਹ ਗੇਮ ਖੇਡ ਲੈਂਦੀ ਸੀ ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂਦਾ ਦਿਮਾਗ ਚ ਕੋਈ ਡਿਪਰੈਸ਼ਨ ਸੀ ਪਬਜੀ ਖੇਡਦੀ ਜਾਂ ਫ੍ਰੀ ਫਾਇਰ ਖੇਡਦੀ ਕੋਈ ਦਿਮਾਗ ਚ ਹਾਂਜੀ ਡਿਪਰੈਸ਼ਨ ਹਾਂਜੀ ਹਾਂਜੀ ਚਲੀ ਗਈ ਹਾਂਜੀ ਪਰ ਹੁਣ ਮਿਲੀ ਨਹੀਂ ਮਿਲੀ ਬਾਸ 8:00 ਤੱਕ ਠਾਣਾ ਵੀ ਲੰਘ ਗਈ ਬਿਕਨਾਰੀਆਂ ਵਾਲਾ ਇਹ ਕੈਮਰਿਆਂ ਵਿੱਚ ਵੀ ਆਂਦੀ ਪਈ ਸਾਰਾ ਹੀ ਇਹ ਮੰਦੋੜ ਏਰੀਆ ਵੇਖ ਲਿਆ ਸੀ ਮੰਦੋੜ ਦੇ ਵਿੱਚ ਕੱਲੀ ਜਣੇ ਹੀ ਤੁਰ ਕੇ ਜਾ ਰਹੀ ਪਬਜੀ ਕਿੰਨੀ ਖੇਡਦੀ ਪਬਜੀ ਖੇਡਦੇ ਜਿਹੇ ਵਿੱਚ ਕੋਈ ਘੰਟਾ ਖੇਡ ਲਿਆ ਜਾਂਦਾ ਘੰਟਾ ਖੇਡ ਲਿਆ ਉਹ ਤਾਂ ਡਿਪਰੈਸ਼ਨ ਹੋ ਸਕਦਾ ਉਹਦਾ ਵੀ ਹੋ ਸਕਦਾ ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ 100 ਸੱਜਣ 100 ਦੁਸ਼ਮਣ ਕੁਝ ਨਹੀਂ ਪੈ ਸਕਦਾ ਨਹੀਂ ਲੱਗ ਰਿਹਾ ਡਰ ਨਹੀਂ ਲੱਗ ਰਿਹਾ ਡਰ ਉਹਨੂੰ ਕੁੱਤੇ ਹਾਂਜੀ ਪਿੱਛੇ ਮੁੜ ਕੇ ਨਹੀਂ ਵੇਖਿਆ ਚਾਰ ਪੰਜ ਕੁੱਤੇ ਵੀ ਉਹਦੇ ਮਗਰ ਲੱਗੇ ਹੋਏ ਨੇ ਹਾਂਜੀ ਕਦੇ ਕਦੇ ਹਾਂਜੀ ਹਾਂਜੀ ਪੁਲਿਸ ਨੂੰ ਪੜਤਾਲ ਕਰਨੀ ਚਾਹੀਦੀ ਹੈ ਹਾਂਜੀ ਮੋਬਾਈਲ ਵੀ ਉਹਦੇ ਕੋਲ ਹੈਗਾ ਵੇਖੀ ਕੈਮਰੇ ਦੇ ਵਿੱਚੋਂ ਕੱਲੀ ਕੱਲੀ ਜਣ ਜਾ ਰਹੀ ਏ ਤੇ ਮਗਰ ਕੁੱਤੇ ਵੀ ਉਹਦੇ ਲੱਗੇ ਹੋਏ ਨੇ ਪਰ ਨੂੰ ਕੋਈ ਨਹੀਂ ਪਤਾ ਹੈਗਾ ਕੀ ਨਾਮ ਤੁਹਾਡਾ ਤੇ ਕਿੱਥੋਂ ਦਾ ਰਹਿਣ ਵਾਲਾ ਅਸੀਂ ਇੱਥੇ ਜੱਲੋ ਕਾਂ ਬਾਹਰ ਟਾਣੀ ਏ ਹਾਂਜੀ ਹਾਂ ਉੱਥੇ ਦੇ ਰਹਿਣ ਵਾਲੇ ਆ ਮੇਰੇ ਨਾਮ ਗੁਰਮੀਤ ਕੋਰੇ ਹੈ ਆਣਾ ਮੁੰਡੋਟ ਆਣਾ ਮੁੰਡੋਟ ਏ ਤੇ ਕੀ ਗੱਲਬਾਤ ਹੋਈ ਲੜਕੀ ਕਿੱਥੇ ਪੜਦੀ ਸੀ ਜੱਲੋ ਕਾ ਪੜਦੀ ਸੀ ਜੱਲੋ ਕਾ ਸਕੂਲ ਚ ਕਿੰਵੀਂ ਚ ਪੜਦੀ 8ਵੀਂ ਚ ਇੰਨੀ ਉਮਰ ਦੀ 14 ਸਾਲ ਦੀ ਤੇ ਕੀ ਗੱਲ ਬਾਤ ਹੈ ਗੇਮ ਖੇਡ ਦਿੱਤੀ ਕਰ ਗੇਮ ਖੇਡ ਦਿੱਤੀ ਸਾਨੂੰ ਨਹੀਂ ਪਤਾ ਲੱਗਾ ਉਹਦੇ ਦਿਮਾਗ 'ਚ ਕੀ ਟੈਨਸ਼ਨ ਪਈਗੀ ਕੀ ਉਹਦੇ ਗੇਮ ਕਿਹੜੀ ਖੇਡਦੀ ਸੀ ਪਵਜਨ ਕਿ ਕੀ ਖੇਡਦੀ ਸੀ ਪਵਜਨ ਅੱਛਾ ਉਹਦੇ 'ਚ ਸਾਨੂੰ ਪਤਾ ਨਹੀਂ ਲੱਗਾ ਸਵੇਰੇ 4 ਵਜੇ ਉੱਠ ਕੇ ਤੇ ਚਲੇ ਗਈ ਫੋਨ ਇਹ ਸੁੱਤੀ ਸੁੱਤੀ ਚਲੇਗੀ ਪਤਾ ਨਹੀਂ ਹੁਣ ਕਿ ਮੈਂ ਹੋ ਸਕਦਾ ਪਬਜੀ ਨੇ ਤਾਂ ਇਹ ਦਿਮਾਗ ਇਹ ਦੇ ਕੋਈ ਕਹਿੋ ਜੇ ਖਿਆਲ ਲਿਆ ਉਹ ਤਾਂ ਹੁਣ ਜੇ ਉਹਨੂੰ ਪਤਾ ਹੈ ਵੀ ਕੀ ਇਹ ਦਿਮਾਗ 'ਚ ਪਰਾ ਗਿਆ ਕਿਸੇ ਨੇ ਕੀਤਾ ਹੈ ਕਿ ਉਹ ਗੇਮ ਹੈ ਚੀ ਹਾਂ ਕੈਵਰੇਜ ਚੈੱਕ ਕੀਤੇ ਨੇ ਸਾਰੇ ਮਾਮਦੋਰ ਦੇ ਸੀ ਸੀ ਕੈਵਰੇਜ ਚੈੱਕ ਕੀਤੇ ਨੇ ਕੁੱਤੇ ਪੰਜ ਕੁੱਤੇ ਨੇ ਮਗਰ ਲੱਗੇ ਨੇ ਉਹਨੇ ਪਿੱਛੇ ਪੌਂ ਤਾ ਨਹੀਂ ਵੇਖਾ ਮੋਬਾਈਲ ਜੀ ਹੱਥ 'ਚ ਲਿਆ ਮਾਮਾ ਇਹ ਹੱਥ 'ਚ ਲਿਆ ਚੱਲਦਾ ਮੋਬਾਈਲ ਉਹਦੇ ਕੋਲ ਹੈ ਚੱਲਦਾ ਨਹੀਂ ਹੁਣ ਬੰਦ ਦੇ ਚੱਲਦਾ ਨਹੀਂ ਹੈ ਬੰਦ ਪਿਆ ਕੋਈ ਹਾਂਜੀ ਕੋਈ ਥਾਣੇ ਵਾਲਿਆਂ ਨੇ ਸਾਡੀ ਮਦਦ ਨਹੀਂ ਕੀਤੀ ਦਰਖਾਸਤ 22 ਤਰੀਕ ਦੀ ਗਈ ਹੈ ਕਿੰਨੀਆਂ ਗੇਮਾਂ ਕਿੰਨੀ ਕਿੰਨੀ ਧੇਰ ਖੇਡਦੀ ਸੀ ਗੇਮ ਤਾਂ ਅੱਧਾ ਘੰਟਾ ਘੰਟਾ ਤੱਕ ਅੱਧਾ ਘੰਟਾ ਕਹਿੰਦਾ ਜਦ ਸਕੂਲ ਬਣਵਾਦੀ ਸੀ ਕੰਮ ਕਰ-ਕਰ ਕੇ ਉਦੋਂ ਕਦੀ ਪੜਨ ਲੱਗ ਜਾਂਦੀ ਸੀ ਕਦੀ ਗੇਮ ਖੇਡਣ ਲੱਗ ਜਾਂਦੀ ਸੀ ਹੁਣ ਪੁਲਿਸ ਪੜਤਾਲ ਨਹੀਂ ਕਰਦੀ ਨਹੀਂ ਪੜਤਾਲ ਕਰ ਰਹੀ ਬਿਲਕੁਲ ਨਹੀਂ ਕਰ ਰਹੀ ਨਾ ਬਿਲਕੁਲ ਨਹੀਂ ਕਰ ਰਹੀ ਠੀਕ ਹੁਣ ਕੀ ਮੰਗਗੇ ਤੁਹਾਡੀ ਕੁੜੀ ਲੱਭਣੀ ਚਾਹੀਦੀ ਲੱਭਣੀ ਚਾਹੀਦੀ ਕੁੜੀ ਇਹਨਾਂ ਦੀ ਕੋਈ ਸੁਣ ਵਾਲੀ ਲੱਭਣੀ ਐ ਅਸੀਂ ਤਾਂ ਹੁਣ ਪਾਲਦੇ ਫਿਰਨੇ ਆ ਹੂੰ ਹੂੰ 22 ਤਰੀਕ ਦੀ ਤਰਖਾਸ਼ ਗਈ ਐ ਨਾ ਸਾਡੀ ਕੋਈ ਵੈਲੀ ਹੋਣੀ ਸੁਣੀ ਕੁੜੀ ਨੂੰ ਮਾਰਿਆ ਗਿਆ ਜਾਂ ਕੁਛ ਹਾਂ ਮਾਰਿਆ ਗਿਆ ਜਾਂ ਕੁੱਤੇ ਖਾ ਗਿਆ ਕਿ ਜਾਂ ਕਿੱਥੇ ਗਈ ਐ ਕਿੱਥੇ ਨਹੀਂ ਗਈ ਕੋਈ ਚੱਕ ਲੈ ਗਿਆ ਕਿਸੇ ਦੇ ਹੱਥੇ ਆ ਗਈ ਹੂੰ ਹੂੰ ਸਾਨੂੰ ਲੱਭ ਨਹੀਂ ਰਹੀ ਪੁਲਿਸ ਤੇ ਬੋਲ ਜਾਂਦੇ ਪੁਲਿਸ ਕੋਈ ਨਹੀਂ ਤੁਹਾਡਾ ਹੈਲਪ ਕਰਦੀ ਕੋਈ ਨਹੀਂ ਇੱਥੇ ਰਾਤ ਆਇਆ ਉਹ ਕਹਿੰਦਾ ਅਸੀਂ ਕਿਹੜਾ ਤੁਹਾਡਾ ਠੇਕਾ ਲਿਆ ਹੈ ਪੁਲਿਸ ਕਹਿੰਦੀ ਦਰਸ਼ਨ ਥਾਣੇਦਾਰ ਕੰਮ ਪੁਲਿਸ ਦਾ ਲੱਭਣਾ ਲੱਭਣਾ ਪੁਲਿਸ ਦਾ ਕੰਮ ਫਿਰ ਵੀ ਨਹੀਂ ਲੱਭ ਨਹੀਂ ਲੱਭ ਰਿਹਾ ਕਾਰਵਾਈ ਕਰ ਦਿੱਤੀ ਹੁਣ ਪੁਲਿਸ ਨੇ ਫਾਨੂੰ ਦੱਸਿਆ ਨਹੀਂ ਉਹਨਾਂ ਕਰ ਦਿੱਤੀ ਕਿ ਨਹੀਂ ਦਰਖਾਸਤਾਂ ਹੀ 22 ਤਰੀਕ ਦੀ ਦੇ ਆ ਸਾਨੂੰ ਕਹਿੰਦੇ ਅੱਜ ਲੱਭਣਿਆ ਕੱਲ ਨੂੰ ਲੱਭਣਿਆ ਅਸੀਂ ਕੈਂਬਰੇ ਚੈੱਕ ਕਰਨੇ ਨੇ ਅਕਦੇਸੇ ਚੱਲੀ ਜਾ ਰਹੀ ਤੁਰ ਹੀ ਜਾ ਰਹੀ ਤੁਰ ਹੀ ਜਾ ਰਹੀ ਬਾਸ ਸਾਡੇ ਤੱਕ ਦੇਖੀ ਹਾਂ ਕੁੱਤੇ ਮਗਰ ਲੱਗੇ ਹਾਂ ਕੁੱਤੇ ਮਗਰ ਲੱਗੇ ਕੋਈ ਨੀ ਡਾਰ ਨੂੰ ਲੱਗ ਰਿਆ ਐਵੇਂ ਸਿੱਧਾ ਹੀ ਤੁਰ ਹੀ ਜਾਂਦੀ ਐ ਨੇ ਪਿੱਛੇ ਪਾਉ ਤੇ ਨਹੀਂ ਵੇਖਾ ਜਿਹੜਾ ਲੜਕੀ ਦਾ ਵਾਲਿਸ ਲੜਕੀ ਦੇ ਜਿਹੜੀ ਸੀ ਕੀ ਮਾਂ ਉਹ ਜੀ ਅਸੀਂ ਜਿਹੜੀ ਬੰਦੀ ਕਾਰਵਾਈ ਹੈ ਅਸੀਂ ਕਰਤੀ ਏ ਜੀ ਤੇ ਲੜਕੀ ਦਾ ਜਿਹੜੇ ਫੋਨ ਡਿਟੇਲ ਆ ਉਹਦੀ ਡੀਵੀਆਰ ਲੇਕ ਦਿੱਤੀ ਹੈ ਫਰੋਇਪੁਰ ਜੀ ਜਦੋਂ ਆ ਗਈ ਉਹ ਨੰਬਰ ਚੈੱਕ ਕਰਾਂਗੇ ਵੀ ਉਹਨੂੰ ਕਿਹਦਾ ਫੋਨ ਆਇਆ ਕਿਹਦਾ ਨਹੀਂ ਆਇਆ ਕਿਹੜੇ ਪਾਸੋਂ ਕਾਲ ਹੋਈ ਆ ਤੇ ਬਾਕੀ ਲੜਕੀ ਦੀ ਵੀਡੀਓ ਹੋਰ ਵੀ ਉਹਨਾਂ ਪਰਿਵਾਰ ਨੇ ਸਾਡੇ ਪੇਸ਼ ਕੀਤੀ ਖੜਾ ਕੇ ਵੀ ਲੜਕੀ ਗਲੀ ਨੂੰ ਵੜਦੀ ਹੈ ਕਦੇ ਇਧਰ ਵੜ ਜਾਂਦੀ ਹੈ ਕਦੇ ਉਧਰ ਵੜ ਜਾਂਦੀ ਆ ਤੇ ਇਸ ਗੱਲ ਤੋਂ ਸਾਨੂੰ ਸ਼ੱਕ ਹੁੰਦਾ ਵੀ ਲੜਕੀ ਕੋਈ ਦਿਮਾਗ 'ਚ ਉਹਨੂੰ ਕੋਈ ਨੁਕਸ ਪੈ ਗਿਆ ਹੈ ਹਾਂ ਤੇ ਫਿਰ ਮੁੜ ਕੇ ਜੀ ਉਹ ਉਹ ਪਰਿਵਾਰ ਦੱਸਦਾ ਜੀ ਕਿ ਸਾਡੀ ਲੜਕੀ ਜਿਹੜੀ ਹੈ ਉਹ ਇੱਥੇ ਬੱਸ ਅੱਡੇ ਤੇ ਆਈ ਏ ਉਸ ਤੋਂ ਬਾਅਦ ਬੱਸ ਚੜ ਗਈ ਆ ਹਾਂ ਉਤਪਾਦ ਨਹੀਂ ਪਤਾ ਲੱਗਿਆ ਜੀ ਹਾਂਜੀ ਹਾਂ ਅਪਰਤਾਲ ਚੱਲ ਰਹੀ ਹੈ ਜੀ ਹਾਂ ਜੀ ਇਨਵੈਸਟੀਗੇਸ਼ਨ ਜਾਰੀ ਹੈ ਜੀ ਮਾਮਲਾ ਦਰਜ ਕਰ ਲਿਆ ਜੀ ਤੇ ਬਾਕੀ